ਵੇਖਣ ਵਿੱਚ ਇਹ ਆਇਆ ਹੈ ਕਿ ਬੰਦੇ ਦੇ ਅੰਦਰ ਜ਼ਹਿਰ ਹੈ ਤੇ ਕਈ ਕਿਸਮ ਦਾ ਜ਼ਹਿਰ ਹੈ, ਇੱਕ ਕਿਸਮ ਦਾ ਜ਼ਹਿਰ ਨਹੀਂ, ਤੇ ਉਸ ਜ਼ਹਿਰ ਦੇ ਨਾਲ ਇਹ ਖੁਦ ਦਾ ਨੁਕਸਾਨ ਹੀ ਕਰ ਰਿਹਾ ਹੈ। ਉਸ ਜ਼ਹਿਰ ਦੇ ਨਾਲ ਦੂਜੇ ਦਾ ਨੁਕਸਾਨ ਵੀ ਕਰਦਾ ਹੈ, ਆਪਣਾ ਨੁਕਸਾਨ ਵੀ ਬੜਾ ਵੱਡਾ ਕਰਦਾ ਹੈ। ਕਈ ਕਿਸਮ ਦੇ ਜ਼ਹਿਰ ਵਿੱਚੋਂ ਇੱਕ ਜ਼ਹਿਰ ਦਾ ਮੈਂ ਜ਼ਿਕਰ ਕਰਨ ਲੱਗਾ, ਉਹਦਾ ਨਾਂ ਹੈ ਈਰਖਾ ਦਾ ਜ਼ਹਿਰ, ਈਰਸ਼ਾ ਦਾ ਜ਼ਹਿਰ ਜਿਹੜਾ ਬੰਦੇ ਦੇ ਅੰਦਰ ਹੈ। ਅੱਛਾ, ਵੇਖਣ ਵਿੱਚ ਇਹ ਆਇਆ ਹੈ ਵੀ ਬੰਦਾ ਬੰਦੇ ਦੇ ਨਾਲ ਈਰਖਾ ਨਹੀਂ ਕਰਦਾ। ਮੇਰੇ ਨੁਕਤੇ ਨੂੰ ਬੜੇ ਧਿਆਨ ਦੇ ਨਾਲ ਸਮਝ ਲਿਓ ਤਾਂ ਗੱਲ ਪਕੜ ਵਿੱਚ ਆਏਗੀ। ਬੰਦਾ ਬੰਦੇ ਦੇ ਨਾਲ ਈਰਖਾ ਨਹੀਂ ਕਰਦਾ। ਉਸ ਬੰਦੇ ਦੇ ਕੋਲ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ, ਸਮਾਨ ਆਉਂਦਾ ਹੈ, ਲਗਜ਼ਰੀ ਲਾਈਫ ਆਉਂਦੀ ਹੈ, ਇਹ ਉਹਦੇ ਨਾਲ ਈਰਖਾ ਕਰਦਾ ਹੈ। ਜਿਸ ਬੰਦੇ ਦੇ ਕੋਲ ਕੁਝ ਵੀ ਨਹੀਂ, ਮਕਾਨ ਨਹੀਂ, ਕਾਰ ਨਹੀਂ, ਕੱਪੜਾ ਨਹੀਂ, ਭੋਜਨ ਨਹੀਂ, ਜੁੱਤੀ ਨਹੀਂ, ਕੁਝ ਵੀ ਨਹੀਂ, ਉਹਨੂੰ ਤੇ ਤੁਸੀਂ ਆਪਣੇ ਲਫ਼ਜ਼ਾਂ ਦੇ ਅੰਦਰ ਕਹਿੰਦੇ ਹੋ ਵਿਚਾਰਾ ਦੁਖੀ ਬੜਾ ਹੈ, ਵਿਚਾਰੇ ਕੋਲ ਜੁੱਤੀ ਨਹੀਂ, ਵਿਚਾਰੇ ਕੋਲ ਕੱਪੜਾ ਨਹੀਂ, ਵਿਚਾਰੇ ਕੋਲ ਛੱਤ ਨਹੀਂ, ਵਿਚਾਰੇ ਕੋਲ ਖਾਣ ਵਾਸਤੇ ਚੰਗਾ ਭੋਜਨ ਵੀ ਨਹੀਂ। ਉਹਦੇ ਨਾਲ ਤੇ ਉਲਟੀ ਤੁਹਾਡੀ ਬਣ ਜਾਂਦੀ ਹਮਦਰਦੀ। ਮਾੜੇ ਤੋਂ ਮਾੜਾ ਬੰਦਾ ਵੀ ਐਸੇ ਬੰਦੇ ਦੇ ਨਾਲ ਹਮਦਰਦੀ ਕਰਦਾ ਹੈ ਜਿਹਦੇ ਕੋਲ ਕੁਝ ਨਹੀਂ। ਅੱਛਾ, ਨੋਟ ਕਰਿਓ ਲਾਈਫ ਦੇ ਅੰਦਰ, ਸਮਾਜ ਦੇ ਅੰਦਰ, ਤੁਸੀਂ ਈਰਖਾ ਕਿਹਦੇ ਨਾਲ ਕਰਦੇ ਹੋ? ਉਹਦੇ ਨਾਲ ਜਿਹਦੇ ਪੱਲੇ ਕੁਝ ਨਹੀਂ ਜਾਂ ਉਹਦੇ ਨਾਲ ਜਿਹਦੇ ਪੱਲੇ ਬਹੁਤ ਕੁਝ ਹੈ? ਤੇ ਤੁਹਾਨੂੰ ਜਵਾਬ ਮਿਲੇਗਾ, ਮੇਰੀ ਈਰਖਾ ਉਹਦੇ ਨਾਲ ਏ ਜਿਹਦੇ ਪੱਲੇ ਕੁਝ ਹੈ, ਜਿਹਦੇ ਪੱਲੇ ਕੁਝ ਨਹੀਂ ਉਹਦੇ ਨਾਲ ਤੇ ਹਮਦਰਦੀ ਹੈ। ਉਹਨੂੰ ਤੇ ਤੁਸੀਂ ਮਦਦ ਦੇਣੀ ਚਾਹੁੰਦੇ ਹੋ, ਭੋਜਨ, ਕੱਪੜਾ, ਜੁੱਤੀ ਦੇਣਾ ਚਾਹੁੰਦੇ ਹੋ ਔਰ ਦਿੰਦੇ ਵੀ ਹੋ। ਜਿਹਦੇ ਕੋਲ ਕੁਝ ਹੈ ਤੁਹਾਡੀ ਈਰਖਾ ਉਹਦੇ ਨਾਲ ਹੈ, ਤੁਹਾਡੀ ਵਿਰੋਧਤਾ ਉਹਦੇ ਨਾਲ ਹੈ। ਅੱਛਾ, ਜੇ ਉਹਦੇ ਕੋਲ ਮਕਾਨ ਨਹੀਂ ਤੇ ਤੁਹਾਡੀ ਹਮਦਰਦੀ ਹੈ। ਕਿਧਰੇ ਸਬੱਬ ਕੁਦਰਤ ਦਾ ਐਸਾ ਬਣਿਆ, ਉਹਦੇ ਕੋਲ ਬਣ ਗਿਆ ਮਕਾਨ, ਤੇ ਮਕਾਨ ਬਣ ਗਿਆ ਤੁਹਾਡੇ ਮਕਾਨ ਨਾਲੋਂ ਵੀ ਚੰਗਾ, ਡਬਲ ਸਟੋਰੀ ਬਣ ਗਿਆ, ਟ੍ਰਿਪਲ ਸਟੋਰੀ ਬਣ ਗਿਆ ਜਾਂ ਹੋਰ ਵੱਡਾ ਛੋਟਾ ਬਣ ਗਿਆ। ਹੁਣ ਤੁਹਾਡੀ ਉਹਦੇ ਨਾਲ ਈਰਖਾ ਬਣ ਗਈ। ਕੱਲ੍ਹ ਤੱਕ ਕਹਿੰਦੇ ਸੋ ਵਿਚਾਰਾ ਹੈ, ਉਹਦੇ ਕੋਲ ਮਕਾਨ ਨਹੀਂ। ਅੱਜ ਕੋਈ ਕੁਦਰਤ ਨੇ ਐਸਾ ਫੇਰ ਫੇਰਿਆ, ਬਹਾਨਾ ਬਣ ਗਿਆ, ਉਹਦੇ ਬੱਚੇ ਜੌਬ ਤੇ ਲੱਗ ਗਏ, ਅੱਜ ਤੁਹਾਡੀ ਉਹਦੇ ਨਾਲ ਈਰਖਾ ਬਣ ਗਈ। ਔਰ ਕਿਉਂ ਬਣੀ? ਵੀ ਇਹਦੇ ਕੋਲ ਚੰਗਾ ਮਕਾਨ ਕਿਉਂ ਆ ਗਿਆ? ਇੱਦਾਂ ਹੀ ਹੈ ਨਾ, ਗੱਲ ਨੂੰ ਨੋਟ ਕਰ ਲਿਓ। ਮਕਾਨ ਆਇਆ ਤੇ ਤੁਹਾਡੀ ਈਰਖਾ ਬਣ ਗਈ, ਬੇਮਕਾਨਾ ਸੀ, ਤੁਹਾਡੀ ਈਰਖਾ ਨਹੀਂ ਸੀ। ਅੱਛਾ, ਹੁਣ ਉਹਦੇ ਕੋਲ ਆ ਗਈ ਕਾਰ, ਤੇ ਉਹਦੀ ਕਾਰ ਨੂੰ ਵੇਖ ਕੇ ਤਾਂ ਤੁਹਾਡੇ ਅੰਦਰ ਈਰਖਾ ਬਣ ਗਈ। ਕੱਲ੍ਹ ਤੱਕ ਉਹਦੇ ਕੋਲ ਕਾਰ ਨਹੀਂ ਸੀ, ਪੈਦਲ ਜਾਂਦਾ ਸੀ, ਕਦੇ-ਕਦੇ ਤੁਸੀਂ ਉਹਨੂੰ ਆਪਣੀ ਰਾਈਡ ਦਾ ਸਹਾਰਾ ਦੇ ਦਿੰਦੇ ਸੀ, ਆਪਣੀ ਬਾਈਕ ਆਪਣੀ ਕਾਰ ਦੇ ਉੱਤੇ ਬਿਠਾ ਕੇ ਲੈ ਜਾਂਦੇ ਸੀ। ਪਰ ਅੱਜ ਉਸ ਬੰਦੇ ਦੇ ਕੋਲ ਆ ਗਈ ਕਾਰ, ਤੇ ਕਾਰ ਵੀ ਆ ਗਈ ਵੱਡੀ, ਹੁਣ ਤੁਹਾਡੀ ਈਰਖਾ ਬਣ ਗਈ। ਹੁਣ ਈਰਖਾ ਉਸ ਬੰਦੇ ਨਾਲ ਬਣ ਗਈ, ਪਰ ਉਹ ਬੰਦਾ ਤੇ ਪਹਿਲਾਂ ਵੀ ਕਾਇਮ ਸੀ, ਅੱਜ ਵੀ ਕਾਇਮ ਹੈ। ਇਹਦਾ ਮਤਲਬ ਉਸ ਬੰਦੇ ਨਾਲ ਈਰਖਾ ਨਹੀਂ, ਉਹਦੇ ਕੋਲ ਜਿਹੜਾ ਸਮਾਨ ਆਇਆ, ਲਗਜ਼ਰੀ ਕਾਰ ਆਈ ਹੈ, ਕਾਰ ਦੇ ਨਾਲ ਈਰਖਾ ਹੈ। ਪਹਿਲਾਂ ਸੀ ਬੰਦਾ ਪਾਗਲ, ਜਾਂ ਇੱਦਾਂ ਕਹਿ ਲਓ ਵੀ ਸਮਾਜ ਦੇ ਅੰਦਰ, ਦੁਨੀਆ ਦੇ ਅੰਦਰ ਪਾਗਲ ਬੰਦੇ ਬਹੁਤ ਨੇ, ਤੇ ਪਾਗਲ ਦੇ ਨਾਲ ਕਦੀ ਤੁਸੀਂ ਈਰਖਾ ਕੀਤੀ ਨਹੀਂ। ਈਰਖਾ ਕਿਹਦੇ ਨਾਲ ਕਰਦੇ ਹੋ? ਜਿਹੜਾ ਗਿਆਨਵਾਨ ਹੈ, ਤੇ ਉਹ ਗਿਆਨਵਾਨ ਜਿਹੜਾ ਤੁਹਾਡੇ ਤੋਂ ਜ਼ਿਆਦਾ ਗਿਆਨਵਾਨ ਹੈ, ਜਿਹੜਾ ਤੁਹਾਡੇ ਤੋਂ ਘੱਟ ਹੈ ਨਾ, ਉਹਦੇ ਨਾਲ ਵੀ ਨਹੀਂ। ਕਿਧਰੇ ਮਜਲਸ ਦੇ ਅੰਦਰ ਬੈਠੇ, ਰਿਸ਼ਤੇਦਾਰਾਂ ਦੀ ਮਹਿਫਲ ਵਿੱਚ ਬੈਠੇ, ਜੇ ਕੋਈ ਤੁਹਾਡੇ ਤੋਂ ਸਿਆਣਾ ਹੈ, ਤੁਹਾਨੂੰ ਬਰਦਾਸ਼ਤ ਕਰਨਾ ਔਖਾ ਹੋ ਜਾਂਦਾ ਹੈ। ਤੁਹਾਡੇ ਤੋਂ ਉਚੇਰੀ ਗੱਲ ਕਰਦਾ ਹੈ, ਤੁਹਾਨੂੰ ਬਰਦਾਸ਼ਤ ਕਰਨਾ ਔਖਾ ਹੋ ਜਾਂਦਾ ਹੈ। ਫਿਰ ਪਰਾਂ ਜਾ ਕੇ ਮੂੰਹ ਵੱਟ-ਵੱਟ ਕੇ, ਬੁੱਲ੍ਹ ਟੇਰ-ਟੇਰ ਕੇ ਗੱਲਾਂ ਕਰਦੇ ਹੋ, ਆਹ ਬਣਿਆ ਫਿਰਦਾ ਵੱਡਾ ਸਿਆਣਾ, ਮੈਂ ਜਾਣਨਾ। ਅੱਜ ਈਰਖਾ ਉਹਦੇ ਨਾਲ ਕਿਉਂ ਹੈ? ਕਿਉਂਕਿ ਉਹਦੇ ਕੋਲ ਗਿਆਨ ਹੈ, ਤੇ ਜਿਹਦੇ ਕੋਲ ਨਹੀਂ ਉਹਦੇ ਨਾਲ ਤੁਹਾਡੀ ਹਮਦਰਦੀ। ਕਿੱਦਾਂ ਦਾ ਤੁਹਾਡਾ ਜੀਵਨ ਹੈ ਔਰ ਕਿੱਦਾਂ ਜੀਵਨ ਨੂੰ ਗੁਜ਼ਾਰ ਰਹੇ ਹੋ? ਜਦੋਂ ਉਹਦੇ ਕੋਲ ਬਿਜ਼ਨਸ ਨਹੀਂ ਸੀ, ਜਦੋਂ ਉਹਦੇ ਕੋਲ ਖਾਣ ਵਾਸਤੇ ਨਹੀਂ ਸੀ, ਮੰਗ ਤੁੰਗ ਕੇ ਲਿਆਉਂਦਾ ਸੀ, ਉਹਦੇ ਨਾਲ ਹਮਦਰਦੀ ਕਰਦੇ ਸੀ, ਉਹਨੂੰ ਮਦਦ ਦੇਣੀ ਚਾਹੁੰਦੇ ਸੀ, ਮਦਦਗਾਰ ਬਣਦੇ ਸੀ। ਅੱਜ ਉਹਦਾ ਕੋਈ ਬੱਚਾ ਕਿਸੇ ਸਭਾ ਨੇ, ਸੁਸਾਇਟੀ ਨੇ, ਬੰਦੇ ਨੇ ਪੜ੍ਹਾ ਦਿੱਤਾ, ਉਹ ਬੱਚਾ ਪੜ੍ਹਦਾ ਪੜ੍ਹਦਾ ਆਈ ਪੀ ਐਸ ਬਣ ਗਿਆ, ਆਈ ਏ ਐਸ ਬਣ ਗਿਆ, ਕੁਝ ਨਾ ਕੁਝ ਵੱਡੇ ਅਹੁਦੇ ਤੇ ਚਲਾ ਗਿਆ। ਅੱਜ ਤੁਹਾਡੀ ਉਹਦੇ ਨਾਲ ਈਰਖਾ ਬਣ ਗਈ, ਉਹਦਾ ਬਿਜ਼ਨਸ ਸੈੱਟ ਹੋ ਗਿਆ ਤੇ ਈਰਖਾ ਬਣ ਗਈ। ਤੋ ਖੈਰ, ਉਹਦੇ ਕੋਲ ਕੱਲ੍ਹ ਤੱਕ ਪ੍ਰਭਤਾ ਨਹੀਂ ਸੀ, ਉਹਦੀ ਵਡਿਆਈ ਨਹੀਂ ਸੀ, ਇੱਜ਼ਤ ਨਹੀਂ ਸੀ ਪਿੰਡ ਦੇ ਅੰਦਰ। ਕੋਈ ਐਦਾਂ ਦਾ ਚਮਤਕਾਰ ਹੋਇਆ, ਉਹਨੇ ਕੁਝ ਕੰਮ ਕੀਤਾ ਜਾਂ ਉਹ ਸਕਸੈਸ ਹੋਇਆ, ਉਹਦੀ ਪ੍ਰਭਤਾ ਬਣ ਗਈ, ਮਹਾਨਤਾ ਬਣ ਗਈ। ਅੱਜ ਉਹਦੀ ਪ੍ਰਭਤਾ ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋ ਰਹੀ। ਅੱਜ ਈਰਖਾ ਬਣ ਗਈ, ਤੇ ਕਿਉਂ ਬਣ ਗਈ? ਵੀ ਉਹਦੇ ਕੋਲ ਪ੍ਰਭਤਾ ਬੜੀ ਹੈ। ਹੁਣ ਦੁਬਾਰਾ ਤੋਂ ਮੈਂ ਗੱਲ ਕਹਿਣੀ ਸ਼ੁਰੂ ਕਰਦਾ, ਅਗਰ ਉਹਦੇ ਕੋਲ ਮਕਾਨ ਨਹੀਂ ਸੀ ਤੇ ਹਮਦਰਦੀ, ਗਿਆਨ ਨਹੀਂ ਸੀ ਤੇ ਹਮਦਰਦੀ, ਕਾਰ ਨਹੀਂ ਸੀ ਤੇ ਹਮਦਰਦੀ, ਕੱਪੜਾ ਨਹੀਂ ਸੀ ਤੇ ਹਮਦਰਦੀ, ਪ੍ਰਭਤਾ ਨਹੀਂ ਸੀ ਤੇ ਹਮਦਰਦੀ। ਹੁਣ ਮਕਾਨ ਆਇਆ ਈਰਖਾ, ਕਾਰ ਆਈ ਈਰਖਾ, ਗਿਆਨ ਆਇਆ ਈਰਖਾ, ਕੱਪੜਾ ਜੁੱਤੀ ਆਈ ਈਰਖਾ, ਪ੍ਰਭਤਾ ਆਈ ਈਰਖਾ। ਹੁਣ ਤੁਸੀਂ ਇਹ ਸਾਰੀ ਈਰਖਾ ਕਿਹਦੇ ਨਾਲ ਕੀਤੀ? ਜਿਨ੍ਹਾਂ ਚੀਜ਼ਾਂ ਦੇ ਮੈਂ ਨਾਂ ਲਈ।
ਹੁਣ ਅਗਲਾ ਨੁਕਤਾ ਨੋਟ ਕਰ ਲਿਓ, ਜਿਹੜੀ ਚੀਜ਼ ਦੇ ਨਾਲ ਤੁਸੀਂ ਈਰਖਾ ਕਰੋਗੇ ਉਹ ਤੁਹਾਡੇ ਕੋਲ ਕਿਉਂ ਆਏਗੀ? ਤੁਸੀਂ ਈਰਖਾ ਕੀਤੀ ਮਕਾਨ ਨਾਲ ਤੇ ਮਕਾਨ ਤੁਹਾਡੇ ਕੋਲ ਕਿਉਂ ਆਏਗਾ? ਤੁਸੀਂ ਈਰਖਾ ਕੀਤੀ ਕਾਰ ਨਾਲ, ਕਾਰ ਤੁਹਾਡੇ ਕੋਲ ਕਿਉਂ ਆਏਗੀ? ਤੁਸੀਂ ਈਰਖਾ ਕੀਤੀ ਜੁੱਤੀ ਕੱਪੜੇ ਨਾਲ, ਚੰਗੇ ਨਾਲ, ਉਹ ਤੁਹਾਡੇ ਕੋਲ ਕਿਉਂ ਆਏਗਾ? ਤੁਸੀਂ ਈਰਖਾ ਕੀਤੀ ਗਿਆਨ ਨਾਲ, ਗਿਆਨ ਤੁਹਾਡੇ ਕੋਲ ਕਿਉਂ ਆਏਗਾ? ਤੁਸੀਂ ਈਰਖਾ ਕੀਤੀ ਵਡਿਆਈ ਪ੍ਰਭੁਤਾ ਨਾਲ, ਉਹ ਤੁਹਾਡੇ ਕੋਲ ਕਿਉਂ ਆਏਗੀ? ਜਿਹਦੇ ਨਾਲ ਤੁਸੀਂ ਈਰਖਾ ਕਰੋ ਉਹ ਤੁਹਾਡੇ ਨੇੜੇ ਆਏਗਾ ਕਿਉਂ? ਨੇੜੇ ਬਹੇਗਾ ਕਿਉਂ? ਫਿਰ ਦੁਬਾਰਾ ਐਗਜ਼ਾਮਪਲ ਲੈ ਲਓ ਵੀ ਜਿਹੜੇ ਬੰਦੇ ਨਾਲ ਤੁਸੀਂ ਈਰਖਾ ਕਰਦੇ ਹੋ, ਬੰਦਾ ਤੁਹਾਡੇ ਨੇੜੇ ਆਏਗਾ? ਜਦੋਂ ਸਭਾ ਦੇ ਅੰਦਰ, ਰਿਸ਼ਤੇਦਾਰਾਂ ਦੇ ਅੰਦਰ, ਸੱਜੇ ਖੱਬੇ ਉਹਨੂੰ ਮਾੜਾ ਬੋਲੋਗੇ, ਮਾੜਾ ਕਹੋਗੇ, ਈਰਖਾ ਕਰੋਗੇ, ਉਹ ਤੁਹਾਡੇ ਤੋਂ ਦੂਰ ਦੂਰ ਰਹੇਗਾ ਵੀ ਠੀਕ ਹੈ ਭਰਾ, ਤੂੰ ਵੱਡਾ ਹੋਏਗਾ ਆਪਣੇ ਘਰ, ਉਹ ਦੂਰ ਰਹੇਗਾ। ਹੁਣ ਜਿਹੜੀਆਂ ਚੀਜ਼ਾਂ ਨਾਲ ਤੁਸੀਂ ਈਰਖਾ ਕਰ ਰਹੇ ਹੋ, ਉਹ ਚੀਜ਼ਾਂ ਪ੍ਰਕਿਰਤੀ ਤੁਹਾਡੇ ਨੇੜੇ ਕਿਉਂ ਲੈ ਕੇ ਆਏਗੀ? ਇਸ ਕਰਕੇ ਜੇ ਆਪਣਾ ਭਲਾ ਵੀ ਚਾਹੁੰਦੇ ਹੋ ਤੇ ਪਿਆਰਿਓ, ਈਰਖਾ ਵਾਲਾ ਜ਼ਹਿਰ ਆਪਣੇ ਮਨ ਵਿੱਚੋਂ ਬਾਹਰ ਕੱਢੋ। ਜੇ ਆਪਣੇ ਕੋਲੇ ਸਾਰੀਆਂ ਚੀਜ਼ਾਂ ਚਾਹੁੰਦੇ ਹੋ ਵੀ ਮਕਾਨ, ਜੁੱਤੀ, ਕੱਪਾ ਕੱਪੜਾ, ਪ੍ਰਭੁਤਾ, ਗਿਆਨ ਮੇਰੇ ਕੋਲ ਹੋਵੇ, ਤੇ ਫਿਰ ਇਹਨਾਂ ਚੀਜ਼ਾਂ ਦੇ ਨਾਲ ਪਿਆਰ ਕਰੋ। ਉਹ ਚੀਜ਼ਾਂ ਤੁਹਾਡੇ ਕੋਲ ਨੇ ਤਾਂ ਪਿਆਰ ਕਰੋ, ਦੂਜੇ ਕੋਲ ਨੇ ਤਾਂ ਪਿਆਰ ਕਰੋ। ਦੂਜੇ ਦੇ ਕੋਲ ਵੇਖੋਗੇ ਵੀ ਮਕਾਨ ਚੰਗਾ ਹੈ, ਮਕਾਨ ਦੇ ਨਾਲ ਕੀਤਾ ਪਿਆਰ, ਪ੍ਰਕਿਰਤੀ ਉਹ ਮਕਾਨ ਤੁਹਾਡੀ ਝੋਲੀ ਵਿੱਚ ਵੀ ਪਾਏਗੀ। ਦੂਜੇ ਕੋਲੇ ਗਿਆਨ, ਗਿਆਨ ਨਾਲ ਕੀਤਾ ਪਿਆਰ ਤੁਹਾਡੇ ਕੋਲ ਆ ਜਾਏਗਾ। ਦੂਜੇ ਕੋਲੇ ਕਾਰ, ਉਹਦੇ ਨਾਲ ਕੀਤਾ ਪਿਆਰ, ਉਹ ਤੁਹਾਡੇ ਕੋਲ ਵੀ ਆ ਜਾਏਗੀ। ਤੇ ਜਿਹੜੀ ਚੀਜ਼ ਨਾਲ ਨਫ਼ਰਤ ਕਰਦੇ ਹੋ ਤੁਹਾਡੇ ਕੋਲ ਆਏਗੀ ਕਿਉਂ? ਨਫ਼ਰਤ ਨੂੰ ਕੱਢੋ, ਈਰਖਾ ਨੂੰ ਕੱਢੋ ਤੇ ਪਿਆਰ ਕਰਨਾ ਸ਼ੁਰੂ ਕਰੋ।